ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ Rajpreet Singh, ਆਪਣਾ ਚੈਨਲ ਬੱਚਾ ਪਾਰਟੀ ਤੇ ਇੱਕ ਲੈ ਕੇ ਆਏ ਨਵੀਂ ਵੀਡੀਓ ਵਿੱਚ। ਅੱਜ ਆਪਾਂ ਆਏ ਸੀਗੇ ਆਪਣੇ ਖੇਤ, ਮਨਜੀਤ ਦੇ ਖੇਤ ਤੇ ਆਪਾਂ ਇੱਥੇ ਹੈਗੇ ਸੀਗੇ ਤੇ ਤੁਹਾਨੂੰ ਦਿਖਾਣੇ ਆ ਮਨਜੀਤ ਜੀ। ਪਹਿਲੇ ਉਹਨਾਂ ਨੇ ਖੇਤ ਵਿੱਚ ਜਵੀ ਤੇ ਸਰੋਂ ਬੀਜੀ ਸੀ ਤੇ ਉਹ ਥੋੜ੍ਹੀ ਜਿਹੀ ਹੋ ਪਈ ਆ, ਤੇ ਹੁਣ ਤੁਹਾਨੂੰ ਦਿਖਾਣੇ ਆ ਅੱਜ ਉਹ ਬਰਸਨ ਸੱਟਣਗੇ, ਤੁਹਾਨੂੰ ਦਿਖਾਵਾਂਗੇ ਆਪਾਂ ਬਿਲਕੁਲ ਪੂਰੀ ਵੀਡੀਓ ਤੇ ਆਪਣੀ ਵੀਡੀਓ 'ਚ ਬਣੇ ਰਹੋ, ਤੁਸੀਂ ਦੇਖੋ। ਤੇ ਆਹ ਦੇਖੋ ਗਾਇਸ, ਪਾਣੀ ਲੱਗ ਗਿਆ ਤੇ ਕਿਆਰਾ ਫੁੱਲ ਹੋ ਗਿਆ ਤੇ ਹੁਣ ਉਧਰਲੇ ਕਿਆਰੇ ਨੂੰ ਛੱਡਿਆ ਗਿਆ। ਤੇ ਆਹ ਤੁਸੀਂ ਦੇਖ ਸਕਦੇ ਹੋ ਮਨਜੀਤ। ਮਨਜੀਤ ਕਿਵੇਂ ਆ? ਦੇਖੋ ਮਨਜੀਤ ਅੱਜ ਪੂਰਾ ਰੈਡੀ ਸ਼ੈਡੀ ਹੋ ਕੇ ਆਇਆ ਤੇ ਅੱਜ ਕੰਮ ਕਰਨਗੇ ਤੇ ਆਪਾਂ ਤੁਹਾਨੂੰ ਇਹਨਾਂ ਨਾਲ ਮਿਲਾਣੇ ਆ। ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਗਾਇਸ। ਮਨਜੀਤ ਜੀ, ਕੀ ਹਾਲ ਚਾਲ ਹੈ?
ਵਧੀਆ ਬਾਈ ਜੀ, ਤੁਸੀਂ ਸੁਣਾਓ?
ਵਧੀਆ। ਤੇ ਮਨਜੀਤ ਜੀ, ਇਹ ਕਿਵੇਂ ਪਹਿਲਾਂ ਕੀ ਬੀਜਿਆ ਸੀਗਾ ਇੱਥੇ?
ਪਹਿਲਾਂ ਆਪਾਂ ਸਰੋਂ ਤੇ ਜਵੀ ਬੀਜੀ ਸੀਗੀ ਵਾਹ ਕੇ ਨੂੰ, ਤੇ ਹੁਣ ਸਰੋਂ ਤੇ ਜਵੀ ਹੋ ਪਈ ਆ।
ਅੱਛਾ, ਠੀਕ ਹੈ। ਅੱਛਾ,
ਬਸ ਹੁਣ ਆਪਾਂ ਇਹਦੇ 'ਚ ਪਾਣੀ ਲਾਤਾ ਤੇ ਲੱਗੀ ਜਾਂਦਾ ਕੁਛ, ਤੇ ਬਾਕੀ ਸੱਟਾਂਗੇ ਆਪਾਂ ਬਰਸਨ।
ਠੀਕ ਹੈ, ਠੀਕ ਹੈ।
ਹਾਂਜੀ, ਤੇ ਵਿੱਚ ਕੁਛ ਗੋਂਗਲੂਆਂ ਦਾ ਬੀਜ ਪਾਇਆ, ਉਹ ਵੀ ਸਿੱਟੀ ਜਾਣੇ ਆ ਵਿੱਚ।
ਅੱਛਾ, ਤੇ ਆਹ ਦੇਖੋ ਗਾਇਸ, ਬੀ ਤੁਹਾਨੂੰ ਦਿਖਾ ਦਿੰਦੇ ਆ। ਤੇ ਆਹ ਬੀ ਹੈ ਜੀ, ਤੇ ਤੁਸੀਂ ਦੇਖ ਸਕਦੇ ਇੱਥੇ ਸੱਟਣਗੇ ਮਨਜੀਤ ਸਿੰਘ। ਤੇ ਸਵੇਰ ਦਾ ਟਾਈਮ ਹੋ ਗਿਆ ਤੇ ਤੁਸੀਂ ਦੇਖ ਸਕਦੇ ਹੋ ਮੌਸਮ ਬਹੁਤ ਵਧੀਆ, ਅੱਜ ਠੰਡੀ ਮਿੱਠੀ ਧੁੰਦ ਹੈਗੀ ਸੀਗੀ। ਤੇ ਆਹ ਦੇਖ ਸਕਦੇ ਹੋ ਰੋਡ ਦੇ ਨਾਲ ਹੀ ਆਪਣੀ ਜ਼ਮੀਨ। ਤੇ ਆਹ ਦੇਖੋ ਗਾਇਸ, ਕਬੂਤਰ ਪੰਛੀ ਵੀ ਆਏ ਹੋਏ ਨੇ ਸਾਰੇ। ਦੋਸਤੋ, ਪਾਣੀ ਲੱਗ ਰਿਹਾ, ਤੁਸੀਂ ਦੇਖ ਸਕਦੇ ਹੋ ਜ਼ਮੀਨ ਭਰੀ ਚਰੀ ਹੈ। ਤੇ ਇਧਰ ਦੇਖ ਸਕਦੇ ਹੋ ਬੱਸ ਜਾ ਰਹੀ ਹੈ ਫਾਜ਼ਿਲਕਾ ਤੋਂ ਰੋੜਾਂ ਵਾਲੀ ਨੂੰ। ਤੇ ਆਹ ਦੇਖੋ ਮਨਜੀਤ ਪਾਣੀ ਬੰਦ ਕਰਨ ਜਾ ਰਿਹਾ, ਪਿੱਛੋਂ ਫੁੱਲ ਹੋ ਚੁੱਕਿਆ ਲਗਭਗ। ਤੇ ਤੁਸੀਂ ਦੇਖ ਸਕਦੇ ਹੋ ਇੱਧਰ ਝੋਨਾ ਖੜਿਆ ਤੇ ਬਹੁਤ ਸੋਹਣਾ ਲੱਗ ਰਿਹਾ। ਮਨਜੀਤ ਸਿੰਘ ਜ਼ਮੀਨ ਵਿੱਚ ਉਤਰ ਚੁੱਕੇ ਨੇ ਤੇ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਗਾਇਸ, ਮਨਜੀਤ ਸਿੰਘ ਹੁਣ ਬੰਨ ਲਾ ਰਹੇ ਨੇ ਤੇ ਪਾਣੀ ਅੱਗੇ ਨਾ ਜਾਵੇ। ਤੁਸੀਂ ਦੇਖ ਸਕਦੇ ਹੋ ਲਾ ਦਿੱਤਾ ਗਿਆ ਤੇ ਬਹੁਤ ਸੋਹਣਾ ਲੱਗ ਰਿਹਾ ਕੰਮ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਹੀ ਸੱਟਣਗੇ ਮਨਜੀਤ ਸਿੰਘ, ਤੇ ਆਪਾਂ ਹੁਣੇ ਤੁਹਾਨੂੰ ਦਿਖਾਣੇ ਆ ਬਿਲਕੁਲ, ਤੇ ਨਾਲ ਜੁੜੇ ਰਹੋ ਆਪਣੀ ਵੀਡੀਓ ਦੇ। ਦੇਖੋ ਜੀ, ਆਵੇ ਮਨਜੀਤ ਸਿੰਘ ਹੁਣ ਸੱਟਣ ਲੱਗੇ ਨੇ ਤੇ ਤੁਸੀਂ ਦੇਖ ਸਕਦੇ ਹੋ ਮਨਜੀਤ ਕਿਸਾਨ ਜੀ ਸੱਟ ਰਹੇ ਨੇ। ਤੇ ਦੋਸਤੋ, ਤੁਸੀਂ ਦੱਸੋ ਕਿੰਨੇ ਟਾਈਮ ਬਾਅਦ ਆਪਾਂ ਨੂੰ ਸੱਟਣੀ ਚਾਹੀਦੀ ਹੈ ਤੇ ਕਮੈਂਟ ਜ਼ਰੂਰ ਕਰਿਓ ਜੀ। ਆਹ ਦੇਖੋ ਗਾਇਸ, ਇਧਰ ਕੰਪੈਨ ਵੀ ਜਾ ਰਹੀ ਹੈ, ਝੋਨੇ ਦਾ ਸੀਜ਼ਨ ਚੱਲ ਰਿਹਾ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਲੱਗ ਰਿਹਾ। ਤੇ ਆਹ ਦੇਖੋ ਗਾਇਸ, ਆਹ ਦੇਖੋ ਇੱਧਰ ਝੋਨਾ ਖੜਿਆ ਤਾਏ ਕਾ, ਤੇ ਇੱਧਰ ਆ ਦੇਖੋ ਪੱਠੇ ਲੱਗੇ ਹੋਏ ਆ। ਆ ਇੱਧਰ ਆਪਣੇ ਘਰ ਹੈਗੇ ਆ, ਪਿੱਛੇ ਆ ਬੈਕ ਸਾਈਡ ਆਪਣੇ ਘਰ ਦੀ, ਤੇ ਆਪਣੀ ਜ਼ਮੀਨ ਹੈ ਇੱਥੇ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਖਾਲਾ ਵੇਖੋ ਕਿੰਨਾ ਘਾਹ ਹੋ ਚੁੱਕਿਆ ਤੇ ਸਾਫ ਸਫਾਈ ਨਹੀਂ ਕੀਤੀ ਗਈ ਹੈ। ਤੇ ਇੱਕ ਦਿਨ ਇਹ ਵੀ ਸਾਫ ਸਫਾਈ ਟਾਈਮ ਕੱਢ ਕੇ ਕਿਸਾਨ ਜੀ ਕਰਨਗੇ ਸਾਰੇ ਰਲ ਮਿਲ ਕੇ। ਤੇ ਆਹ ਦੇਖੋ ਗਾਇਸ, ਮਨਜੀਤ ਸਿੰਘ ਸੱਟ ਰਿਹਾ। ਪੰਛੀ ਵੀ ਦੇਖ ਸਕਦੇ ਹੋ ਤੁਸੀਂ, ਪੰਛੀ ਵੀ ਚੁਗ ਰਹੇ ਨੇ, ਕੀੜੇ ਮਕੌੜੇ ਖਾ ਰਹੇ ਨੇ। ਮਨਜੀਤ, ਇਹਦਾ ਕੋਈ ਨੁਕਸਾਨ ਤਾਂ ਨਹੀਂ ਹੁੰਦਾ ਜਿਵੇਂ ਹੁਣ ਵਿੱਚ ਤੁਰ ਰਹੇ ਜੇ ਇੱਦਾਂ ਪੱਠੇ ਜੋ ਬੀਜੇ ਜਵੀ ਮੱਕੀ ਹੈ? ਅੱਛਾ ਦੋਸਤੋ, ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਗਾਇਸ, ਆਹ ਦੇਖੋ ਜੀ, ਲਗਭਗ ਕੰਪਲੀਟ ਕਰ ਦਿੱਤਾ ਮਨਜੀਤ ਨੇ, ਤੁਸੀਂ ਦੇਖ ਸਕਦੇ ਹੋ। ਮਨਜੀਤ, ਹੋ ਗਿਆ ਖਤਮ ਲਗਭਗ?
ਹਾਂ, ਬਸ ਆਹ ਨਿੱਕਾ ਹੀ ਗਿਰ ਰਿਹਾ।
ਆਹ ਦੇਖ ਸਕਦੇ ਹੋ, ਥੋੜ੍ਹਾ ਬਹੁਤ ਰਹਿ ਗਿਆ ਇੱਧਰ, ਬਾਕੀ ਨਿਬੇੜ ਦਿੱਤਾ ਸਾਰਾ ਹੀ। ਚਲੋ ਠੀਕ ਹੈ ਦੋਸਤੋ, ਅੱਜ ਦੀ ਵੀਡੀਓ ਇੰਨੀ ਸੀਗੀ, ਉਮੀਦ ਕਰਦਾ ਤੁਹਾਨੂੰ ਬਹੁਤ ਵਧੀਆ ਲੱਗੇਗੀ। ਤੇ ਠੀਕ ਹੈ ਗਾਇਸ, ਮਿਲਦੇ ਹਾਂ, ਬਾਏ ਬਾਏ।